ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸੱਦੀ ਗਈ ਹੈ ਕੱਲ੍ਹ ਨੂੰ ਚੰਡੀਗੜ੍ਹ ਐਮਰਜੈਂਸੀ, ਇਹ ਡੱਲੇਵਾਲ ਸਾਹਿਬ ਦੇ ਮੁਤਲਕ ਸੱਦੀ ਗਈ ਹੈ?
ਉਹੀ ਏਜੰਡੇ ਨੇ ਕਈ, ਡੱਲੇਵਾਲ ਵਾਲਾ ਇੱਕ ਹੈ, ਅੰਦੋਲਨ ਚੱਲ ਰਿਹਾ ਜਿਹੜਾ ਉੱਤੇ ਬਾਰਡਰ ਦੇ ਦੂਜਾ ਹੈ, ਤੀਜਾ ਕੀ ਕੀਤਾ ਜਾਵੇ ਅੱਗੇ ਇਹ ਵੀ ਹੈ। ਹਾਂਜੀ
ਜੀ।
ਤੇ ਚੌਥਾ ਹੈ ਗਵਰਨਰ ਨੂੰ ਮਿਲਣਾ ਇਹਨਾਂ ਦੇ ਸੰਬੰਧ ਦੇ ਵਿੱਚ ਕੱਲ੍ਹ ਸ਼ਾਮ ਨੂੰ 7 ਵਜੇ।
ਜੀ।
ਬਸ ਇਸੇ ਮਸਲੇ ਹੀ ਮੁੱਦੇ ਨੇ ਮੇਨਲੀ।
ਜੀ।
ਚੌਥਾ ਅਗਲਾ ਲਾਸਟ ਹੈਗਾ 23 ਤਰੀਕ ਨੂੰ ਪ੍ਰੋਗਰਾਮ ਕਰਨੇ ਨੇ ਸਾਰੇ ਦੇਸ਼ 'ਚ ਅਸੀਂ
ਜੀ,
ਇਹਨਾਂ ਦੇ ਉਸ ਤੇ ਵੀ ਇਹਨਾਂ ਦੀ ਗੱਲ ਸੁਣ ਕੇ ਇਹਨਾਂ ਨੂੰ ਕੀ ਹੈ, ਲਾਠੀਆਂ ਗੋਲੀਆਂ ਨਾ ਮਾਰੀਆਂ ਜਾਣ, ਇਹਨਾਂ ਨੂੰ ਜਾਣ ਦਿੱਤਾ ਜਾਵੇ ਤੇ ਇਹਨਾਂ ਮਸਲੇ ਤੇ ਗੱਲ ਕਰੇ ਸਰਕਾਰ।
ਠੀਕ ਹੈ। ਡਾਕਟਰ ਸਾਹਿਬ, ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਲਗਾਤਾਰ ਤੁਹਾਨੂੰ ਪਤਾ ਨਾਜ਼ੁਕ ਹੁੰਦੀ ਜਾ ਰਹੀ ਹੈ, ਤੁਸੀਂ ਵੀ ਕੱਲ੍ਹ ਉੱਥੇ ਮਿਲ ਕੇ ਆਏ ਹੋ ਉਹਨਾਂ ਨੂੰ, ਤਾਂ ਉਹਦੇ ਮੁਤਲਕ ਕੋਈ ਵੱਡਾ ਐਲਾਨ ਵੀ ਕੀਤਾ ਜਾ ਸਕਦਾ ਤੁਹਾਡੇ ਵੱਲੋਂ?
ਵੱਡਾ ਐਲਾਨ ਦੇਖੋ, ਇੱਕ ਤਾਂ ਜਿਹੜਾ ਹੈ ਵੀ ਇਕੱਠੇ ਹੋ ਕੇ ਅੰਦੋਲਨ ਲੜਿਆ ਜਾਏ, ਇਹ ਤਾਂ ਨਹੀਂ ਮੈਨੂੰ ਸੰਭਵ ਲੱਗਦਾ।
ਹੂੰ।
ਜ਼ਰੂਰ ਹੈ ਜਿਹੜੇ ਜਿਵੇਂ ਹੁਣ 23 ਦੇ ਪ੍ਰੋਗਰਾਮ ਕਰਨੇ ਨੇ, ਗਵਰਨਰ ਨੂੰ ਮਿਲਣਾ, SKM ਦੀ ਕੋਈ ਟੀਮ ਸੋਚ ਸਕਦੇ ਹਾਂ ਅਸੀਂ ਉੱਥੇ ਜਾਣ ਦੀ,
ਹੂੰ।
ਲੇਕਿਨ ਉਹ ਨਾ ਉੱਥੇ ਬਾਰਡਰ ਦੇ ਉੱਤੇ ਮੈਂ ਵੀ ਕੱਲ੍ਹ ਗਿਆ, ਉਹ ਕੋਈ ਬਹੁਤੀ ਰਿਸੈਪਟਿਵ ਨਹੀਂ ਹੈ ਉਹ ਲੀਡਰਸ਼ਿਪ ਹੈ ਜਿਹੜੇ ਉੱਥੇ, ਜਿਹੜੇ ਇੱਧਰ ਨੇ shambu border ਤੇ KMM ਵਾਲੇ ਬੈਠੇ ਨੇ, ਉਹਨਾਂ ਦੇ ਐਟੀਟਿਊਡ ਤੇ ਇਹ 'ਚ ਫਰਕ ਵੀ ਹੈ।
ਜੀ। ਪੰਧੇਰ ਹੋਣੀ ਜੀ।
ਤੁਸੀਂ ਦੇਖਦੇ ਹੋਗੇ ਲੈਟਰ ਵੀ ਜਿਹੜਾ ਕੱਢਿਆ ਉਹ ਕੱਲਿਆ ਉਹਨਾਂ ਨੇ ਕੱਢਿਆ
ਜੀ।
shambu border ਵਾਲਿਆਂ ਨੇ।
ਹਾਂਜੀ।
ਹਾਲਾਂਕਿ ਮੈਂ ਪੁੱਛਿਆ ਸੀ ਕੱਲ੍ਹ ਉੱਥੇ ਕਾਕੇ ਕੋਟ ਨੂੰ, ਕਹਿੰਦਾ ਸਾਡੀ ਵੀ ਸਹਿਮਤੀ ਹੈ ਨਾਲ।
ਹੂੰ।
ਸਹਿਮਤੀ ਕਹਿਣਾ ਹੋਰ ਗੱਲ ਹੈ, ਲੈਟਰ ਇਕੱਠੇ ਕੱਢਿਆ ਇਹ ਕਹਿਣਾ ਵੀ ਹੋਰ ਅਸੀਂ ਇਕੱਠੇ ਹਾਂ। ਉਹ ਥੋੜ੍ਹਾ ਜਿਹਾ ਨਾ ਉੱਥੇ ਡੱਲੇਵਾਲ ਸਾਹਿਬ ਨੇ ਸ਼ੁਰੂ ਤੋਂ ਹੀ, ਤੁਹਾਨੂੰ ਯਾਦ ਹੋਊਗਾ ਜਦੋਂ ਅੰਦੋਲਨ ਸ਼ੁਰੂ ਕੀਤਾ ਉਹ ਤੋਂ ਪਹਿਲਾਂ SKM ਤੇ SKM ਦੇ ਲੀਡਰਾਂ ਪ੍ਰਤੀ ਬੜੀ ਜ਼ਹਿਰ ਉਗਲੀ ਉਹਨਾਂ ਨੇ।
ਜੀ। ਹੂੰ। ਜੀ।
ਤੇ ਉਹ ਥੱਲੇ ਹੁਣ ਜਿਹੜੇ ਥੱਲੇ ਵਰਕਰ ਨੇ ਉਹਨਾਂ ਦੇ ਜਾਂ ਵਲੰਟੀਅਰ ਨੇ ਜਾਂ ਉਹਨਾਂ ਦਾ ਸੈਕਿੰਡ ਰੈਂਕ ਲੀਡਰਸ਼ਿਪ ਹੈ, ਉਹ ਉਹਨਾਂ 'ਚ ਉਵੇਂ ਪਈ ਹੈ। ਜਿਹੜੇ ਉੱਥੇ ਜਾਂਦੇ ਨੇ ਉਹਨਾਂ ਨੂੰ ਮਤਲਬ ਕਿ ਉਵੇਂ ਮਾਨ ਸਤਿਕਾਰ ਤਾਂ ਗੱਲ ਛੱਡੋ, ਉਹਨਾਂ ਨੂੰ ਰੈਕਗਨੀਸ਼ਨ ਵੀ ਨਹੀਂ ਮਿਲਦੀ ਉੱਥੇ।
ਜੀ।
ਤੇ ਉਹਦੇ ਨਾਲ ਫਿਰ ਕਿਉਂਕਿ ਇਹ ਤਾਂ ਕਿਸਾਨਾਂ ਦੀ ਜਥੇਬੰਦੀ ਹੈ, ਕਿਹੜਾ ਕੋਈ ਸਿਆਣੇ ਬਿਆਣੇ ਬੁੱਧੀਜੀਵੀਆਂ ਦੀ ਹੈ, ਇਹ ਗੁੱਸਾ ਕਰ ਦਿੰਦੇ ਨੇ ਇਸ ਗੱਲ ਤੇ।
ਹੂੰ। ਹੂੰ।
ਤੇ ਹੁਣ ਇਹ ਜੱਟ ਮਾਨਸਿਕਤਾ, ਕਿਸਾਨ ਮਾਨਸਿਕਤਾ
ਤੁਸੀਂ ਇਹ ਮਹਿਸੂਸ ਕਰ ਰਹੇ ਹੋ ਕਿ ਜਿਹੜੀ ਡੱਲੇਵਾਲ ਸਾਹਿਬ ਦੀ ਵਿਚਾਰਧਾਰਾ ਹੈ, ਜਿਵੇਂ ਪੰਧੇਰ ਹੋਣਾ ਦਾ ਜਾਂ ਡੱਲੇਵਾਲ ਸਾਹਿਬ ਨੇ, ਉਹ ਤੁਹਾਡੇ SKM ਦੇ ਨਾਲ ਇਕੱਠੇ ਨਹੀਂ ਹੋ ਸਕਦੇ ਆਉਣ ਵਾਲੇ ਸਮੇਂ 'ਚ?
ਹੋ ਸਕਦਾ, ਕਿਉਂ ਨਹੀਂ ਹੋ ਸਕਦਾ?
ਹੂੰ।
ਪਹਿਲਾਂ ਵੀ ਤਾਂ ਅੱਡ ਅੱਡ ਹੀ ਸੀਗੇ ਜਦੋਂ ਇਕੱਠੇ ਹੋਏ ਸੀ, ਲੇਕਿਨ ਐਟੀਟਿਊਡ ਤੁਹਾਨੂੰ ਫਲੈਕਸੀਬਲ ਰੱਖਣਾ ਚਾਹੀਦਾ।
ਜੀ।
ਹੁਣ ਜਿਵੇਂ ਉਦਾਹਰਨ ਦੇ ਤੌਰ ਤੇ ਸੁਣੋ,
ਹੂੰ।
ਮੇਰੀ ਗੱਲ ਧਿਆਨ ਨਾਲ ਸੁਣ ਲਿਓ।
ਜੀ।
ਪੰਧੇਰ ਹੋਣਾ ਨੇ ਉਦੋਂ SKM ਦੀ ਉਹ ਕਰਕੇ ਜਦੋਂ ਲਾਲ ਕਿਲੇ ਤੇ ਗਏ ਨੇ ਜਾਂ ਅੱਡ ਮੋਰਚਾ ਲਾ ਕੇ ਰੱਖਿਆ ਦਿੱਲੀ, ਇਧਰੋਂ ਰਾਜੇਵਾਲ ਸਾਹਿਬ ਹੁਣਾਂ ਨੇ ਆਪਣਾ ਗੱਲਬਾਤ ਕੀਤੀ, ਉਹਦਾ ਕਿਸੇ ਨੂੰ ਪਤਾ ਨਹੀਂ ਲੱਗਿਆ।
ਜੀ। ਜੀ।
ਡੱਲੇਵਾਲ ਸਾਹਿਬ ਉਹਨਾਂ ਨੇ ਬੋਲਣਾ ਸ਼ੁਰੂ ਕਰਤਾ ਜੀ ਇੰਨੇ ਕਰੋੜ ਰੁਪਏ ਖਾ ਗਏ।
ਜੀ।
ਜਿਹੜੀ ਇਹ ਪਹੁੰਚ ਹੈ ਛੱਡਣੀ, ਜਿਵੇਂ ਹੁਣ ਬੰਦੇ ਉਦੋਂ ਟਕੈਤ ਹੋਣੀ ਤੇ ਹੋਰ ਸਾਡੇ ਸਾਥੀ ਵੀ ਗਏ ਸੀ।
ਜੀ।
ਉਦੋਂ ਅਗਲੇ ਦਿਨ ਕਾਕਾ ਸਿੰਘ ਕੋਟੜਾ ਨੇ ਇੱਕ ਵੀਡੀਓ ਪਾਈ ਹੈ, ਮੈਂ ਕੱਲ ਉਹਨੂੰ ਕਿਹਾ ਵੀ ਸੀ ਕਾਕੇ ਨੂੰ ਵੀ ਯਾਰ ਤੂੰ ਇਹੋ ਜਿਹੀ ਵੀਡੀਓ ਕਿਉਂ ਪਾਉਂਦਾ ਹੁੰਦਾ।
ਜੀ ਜੀ।
ਉਹਨਾਂ ਨੇ ਵੀਡੀਓ ਪਾਈ ਵੀ ਬਾਦਲ ਇੱਕ ਵਾਰੀ ਮਰਨ ਕਿਨਾਰੇ ਪਿਆ ਸੀ, ਟੌਹੜਾ ਤੇ ਤਲਵੰਡੀ ਗਏ, ਬਾਦਲ ਨੂੰ ਪੁੱਛਿਆ ਵੀ ਹੁਣ ਤਾਂ ਤੁਹਾਡੇ ਲੀਡਰ ਵੀ, ਕਹਿੰਦਾ ਲੀਡਰ ਤਾਂ ਇਸ ਲਈ ਆਉਂਦੇ ਨੇ ਦੇਖਣਾ ਚਾਹੁੰਦੇ ਕਦੋਂ ਮਰੂਗਾ।
ਜੀ।
ਹੁਣ ਇਹੋ ਜਿਹੇ ਵੇਲੇ ਇਹ ਭਲਾ ਕਮੈਂਟ ਦੇਣ ਦੀ ਕੀ ਲੋੜ ਸੀ ਉਹਨਾਂ ਨੂੰ?
ਜੀ ਜੀ।
ਸੋ ਇਸ ਕਰਕੇ ਮਾਹੌਲ ਬਣਾਉਣ ਲਈ ਨਾ ਲੀਡਰਾਂ ਨੂੰ ਬਹੁਤ ਕੀ ਕਹਿੰਦੇ ਨੇ ਉਹਦੇ 'ਚ ਰਹਿਣਾ ਚਾਹੀਦਾ, ਸੰਕੋਚ ਭਰੇ ਤਰੀਕੇ ਨਾਲ ਕੋਈ ਸਟੇਟਮੈਂਟਾਂ ਦੇਣੀਆਂ ਚਾਹੀਦੀਆਂ ਨੇ।
ਜੀ। ਤੇ ਸਰ ਇੱਕ ਪਾਸੇ ਤਾਂ ਤੁਹਾਡੇ ਜਿਹੜੇ ਇੱਧਰ ਆਪਾਂ ਕਹਿ ਲਈਏ ਡੱਲੇਵਾਲ ਸਾਹਿਬ ਦਾ ਜਾਂ ਪੰਧੇਰ ਸਾਹਿਬ ਦਾ ਪ੍ਰੋਟੈਸਟ ਚੱਲ ਰਿਹਾ ਹੈਗਾ ਹੈ ਨਾ, ਤੁਸੀਂ ਵੀ ਕੱਲ੍ਹ ਨੂੰ ਐਮਰਜੈਂਸੀ ਮੀਟਿੰਗ ਸੱਦੀ ਹੈ, ਉੱਧਰ ਫਿਰ ਕੇਂਦਰ ਸਰਕਾਰ ਵੱਲੋਂ ਕਹਿੰਦੇ ਮੰਡੀਕਰਨ ਨੀਤੀ ਨੂੰ ਲੈ ਕੇ ਕਾਨੂੰਨ ਲਿਆਂਦਾ ਜਾ ਰਿਹਾ ਹੈ, ਜਿਹਦੇ ਮੁਤਲਕ ਪੰਜਾਬ ਸਰਕਾਰ ਨੇ ਹੁਣ ਸਮਾਂ ਮੰਗਿਆ ਕਿ ਸਾਨੂੰ 3 ਹਫ਼ਤਿਆਂ ਦਾ ਸਮਾਂ ਦਿਓ, ਅਸੀਂ ਕਿਸਾਨਾਂ ਨਾਲ, ਮਜ਼ਦੂਰਾਂ ਦੇ ਜਿਹੜੇ ਆਗੂਆਂ ਨਾਲ ਗੱਲਬਾਤ ਕਰਨੀ ਹੈ।
ਇਹ ਨਹੀਂ ਉਹ ਪਾਲਸੀ ਉਹ ਨਹੀਂ ਉਹ ਖਰੜਾ ਭੇਜਿਆ ਉਹਨਾਂ ਨੇ, ਖਰੜੇ ਤੇ ਅੱਗੇ ਮਾਡਲ ਐਕਟ ਬਣਾਉਣਗੇ, ਮਾਡਲ ਐਕਟ ਬਣਾ ਕੇ ਸੂਬਿਆਂ ਨੂੰ ਦੇਣਗੇ ਮੰਡੀਕਰਨ ਬਾਰੇ ਆ ਮੇਨਲੀ।
ਜੀ। ਜੀ।
ਲੇਕਿਨ ਉਹ ਹਲੇ ਪੰਜਾਬ ਸਰਕਾਰ ਨੇ ਤਾਂ ਉਸ ਨੂੰ ਰੱਦ ਨਹੀਂ ਕੀਤਾ, ਕਹਿਤਾ ਵੀ ਗਲਤ ਹੈ
ਜੀ।
ਤੇ ਲੇਕਿਨ ਜਥੇਬੰਦੀਆਂ ਦੇ ਵਿੱਚ ਸਾਡੇ ਚਰਚਾ ਚੱਲਦੀ ਹੈ, ਇਹ ਏਜੰਡਾ ਵੀ ਕੱਲ੍ਹ ਨੂੰ ਲੱਗੂਗਾ ਸਾਡਾ ਉੱਥੇ।
ਜੀ। ਤੇ ਸਰ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜੇ ਖੇਤੀ ਕਾਨੂੰਨਾਂ ਦੇ ਵਿੱਚੋਂ ਸੀਗਾ ਉਹ ਵੀ ਉਹਨਾਂ ਦੇ ਵਿੱਚੋਂ ਇੱਕ ਹੈ ਇਹ?
ਇਹਦੇ ਤੇ ਮਤਲਬ ਕਿ ਇੱਕ ਇੱਕ ਕਰਕੇ ਖੇਤੀ ਕਾਨੂੰਨ ਵਾਪਸ ਲੈਣ ਤੋਂ ਬਾਅਦ ਜਿਹੜਾ ਮੰਡੀ, ਜਿਹੜਾ ਉਹ APMC ਮੰਡੀ ਨੂੰ ਤੋੜ ਕੇ ਪ੍ਰਾਈਵੇਟ ਘਰਾਣਿਆਂ ਨੂੰ ਦੇਣ ਵਾਲਾ ਸੀ, ਉਹੀ ਹੈ ਇਹ।
ਜੀ।
ਉਹ ਦੂਜੇ ਰੂਪ ਚ ਉਹੀ ਹੈ।
ਜੀ।
ਕੰਨ ਫੜਨ ਵਾਲੀ ਗੱਲ, MSP ਦੀ ਕੋਈ ਗੱਲ ਨਹੀਂ।
ਜੀ।
ਹੌਲੀ ਹੌਲੀ ਫਿਰ ਜ਼ਮੀਨਾਂ ਤੇ ਆ ਜਾਣਗੇ ਵੀ ਜ਼ਮੀਨਾਂ ਠੇਕੇ ਦੇ ਉਹਦੇ ਤੇ ਕੰਟਰੈਕਟ ਤੇ ਦੇਣੀਆਂ ਸ਼ੁਰੂ ਕਰੋ।
ਜੀ। ਤੇ ਜਿੱਦਾਂ ਪੰਜਾਬ ਸਰਕਾਰ ਨੇ ਮੀਟਿੰਗ ਕਰਨੀ ਹੈ ਸਰ, ਤੁਹਾਨੂੰ ਲੱਗਦਾ ਕਿ ਜਿਹੜੇ ਮਜ਼ਦੂਰਾਂ ਦੀਆਂ ਜਾਂ ਤੁਹਾਡੀਆਂ ਕਿਸਾਨ ਜਥੇਬੰਦੀਆਂ ਨੇ ਉਹ ਇਹ ਚੀਜ਼ ਤੇ ਹਾਂ ਪੱਖੀ ਹਾਮੀ ਭਰਨਗੀਆਂ ਇਹਦੇ ਵਿੱਚ?
ਹਾਂ, ਉੱਧਰ ਸਾਡੀਆਂ ਜਥੇਬੰਦੀਆਂ ਦਾ ਵਿਰੋਧ ਕਰਨੀ ਹੈ ਕੱਲ੍ਹ ਨੂੰ, ਪਰਸੋਂ ਨੂੰ ਜਿਹੜੀ ਇਹਨਾਂ ਨੇ ਸਾਡੀ ਮੀਟਿੰਗ ਬੁਲਾਈ ਆ ਉਹ 'ਚ ਕਰਾਂਗੇ ਅਸੀਂ ਵੀ ਤੁਸੀਂ ਇਹਨੂੰ ਰੱਦ ਕਰੋ ਇਸ ਨੀਤੀ ਨੂੰ।
ਜੀ। ਜੀ। ਤੇ ਸਰ ਆਖਰੀ
ਨੀਤੀ ਜਿਹੜੀ 35 ਸਫੇ ਨੇ।
ਜੀ ਜੀ। ਤੇ ਸਰ ਆਖਰੀ ਸਵਾਲ ਇਹ ਹੈ ਕਿ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੁਣ ਮਾਹੌਲ ਬਣਿਆ ਹੋਇਆ ਹੈ, ਕੇਂਦਰ ਸਰਕਾਰ ਤੇ ਅਸਰ ਨਹੀਂ ਹੋ ਰਿਹਾ ਕੋਈ, ਡੱਲੇਵਾਲ ਸਾਹਿਬ ਦੇ ਭੁੱਖ ਹੜਤਾਲ ਦਾ ਵੀ 21 ਦਿਨਾਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ, ਤੇ ਅੱਗੇ ਹਾਲਾਤ ਕੀ ਰਹਿਣ ਵਾਲੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਇਹ ਦੇਖਦਾ ਵੀ ਚਾਹੇ ਡੱਲੇਵਾਲ ਨੇ, ਚਾਹੇ ਪੰਧੇਰ ਹੈ ਤੇ ਚਾਹੇ ਸਾਡਾ ਮੋਰਚਾ ਹੈ, ਇਹ ਦੇਸ਼ ਦੇ ਮਸਲੇ ਨੇ, ਪੰਜਾਬੀਆਂ ਦੇ ਨਹੀਂ ਹੈਗੇ ਇਕੱਲੇ।
ਜੀ।
ਜਿਹੜੀਆਂ ਦੇਸ਼ ਦੇ ਸਾਰੇ ਮੋਰਚੇ ਨੇ ਉਹਨਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਬੇਸ਼ੱਕ ਉਹ ਪੰਜਾਬ ਦੀਆਂ ਜਥੇਬੰਦੀਆਂ ਤੇ ਪੰਜਾਬ ਦੇ ਮੋਰਚਿਆਂ ਦੀ ਅਹਿਮ ਭੂਮਿਕਾ ਰਹਿਣੀ ਹੈ। ਪੰਜਾਬ, ਹਰਿਆਣਾ ਤੇ ਯੂਪੀ ਰਲ ਕੇ ਹੀ ਸਾਰੇ ਮੋਰਚੇ ਦਿੱਲੀ ਸਰਕਾਰ ਨੂੰ ਝੁਕਾ ਸਕਦੇ ਨੇ। ਕੋਈ ਇੱਕ ਮੋਰਚਾ ਜਾਂ ਇੱਕ ਜਥੇਬੰਦੀ ਕੁਛ ਨਹੀਂ ਕਰਦੀ। ਸਾਰਿਆਂ ਨੂੰ ਇਕੱਠੇ ਕਰਨ ਵਾਸਤੇ ਹੁਣ ਚਾਹੀਦਾ ਤਾਂ ਇਹ ਹੈ ਵੀ ਡੱਲੇਵਾਲ ਸਾਹਿਬ ਦੀ ਅਪੀਲ ਆਵੇ ਪੰਧੇਰ ਉਹਨਾਂ ਦੀ ਅਪੀਲ ਆਵੇ, ਸਾਡੀ ਵੀ ਕੱਲ੍ਹ ਨੂੰ ਮੀਟਿੰਗ ਹੈ, ਉੱਥੋਂ ਵੀ ਅਸੀਂ ਕਰੀਏ ਵੀ ਆਓ ਭਾਈ ਇਕੱਲੇ ਇਕੱਲੇ ਨਹੀਂ ਲੜਿਆ ਜਾਂਦਾ, ਆਓ ਰਲ ਕੇ ਲੜੀਏ।
ਜੀ,
ਤੇ ਉਹਦੇ ਲਈ ਪਰ ਡੱਲੇਵਾਲ ਸਾਹਿਬ ਨੂੰ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਨਹੀਂ ਲਾਉਣੀ ਚਾਹੀਦੀ ਲੇਖੇ। ਉਹਨਾਂ ਨੂੰ ਇਹ ਵਰਤ ਹੈ ਜਿਹੜਾ ਸੋਚਣਾ ਚਾਹੀਦਾ ਵੀ ਅੰਦੋਲਨ ਜਾਰੀ ਰਹੂਗਾ, ਇਕੱਠੇ ਹੋ ਕੇ ਲੜਾਂਗੇ। ਮੈਂ ਤਾਂ ਇਹ ਮੋਰਚੇ ਵੱਲੋਂ ਇਹ ਅਪੀਲ ਕਰਦਾ ਕਿ ਡੱਲੇਵਾਲ ਸਾਹਿਬ ਅੰਦੋਲਨ ਨੂੰ ਡਟ ਕੇ ਲੜੋ, ਜਨਤਾ ਨੂੰ ਇਕੱਠੀ ਕਰੋ, ਇੱਥੇ ਆਪਾਂ ਰਲ ਕੇ ਗੱਲਬਾਤ ਕਰਕੇ ਸਾਰੇ ਜਿਹੜੇ ਰਲ ਕੇ ਸਾਰੇ ਦੇਸ਼ ਦੇ ਕਿਸਾਨ ਰਲ ਕੇ ਹੰਭਲਾ ਮਾਰੀਏ ਤੇ 5-6 ਮਹੀਨੇ 2025 ਦੇ ਪਹਿਲੇ ਅੱਧ ਦੇ ਵਿੱਚ ਹੀ ਸਾਰੀਆਂ ਮੁੱਦੇ ਤੇ ਆਪਾਂ ਕਾਮਯਾਬੀ ਕਰ ਲਈਏ।
ਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ nidar punjabi media ਨੂੰ ਕੀਮਤੀ ਸਮਾਂ ਦੇਣ ਲਈ।